ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਚਾਕਾਂ ਤੇ ਗੁੰਮ ਲੈਸ ਲਗਾਉਣ ਦਾ ਤਰੀਕਾ ਕਿ ਆਪਾਂ ਗੁੰਮ ਲੈਸ ਕਿਸ ਤਰ੍ਹਾਂ ਲਗਾ ਸਕਦੇ ਹਾਂ। ਵੈਸੇ ਤਾਂ ਆਪਾਂ ਦੋ ਤਿੰਨ ਤਰ੍ਹਾਂ ਨਾਲ ਲਗਾ ਸਕਦੇ ਹਾਂ, ਪਰ ਆਪਾਂ ਤੁਹਾਨੂੰ ਈਜ਼ੀ ਵੇ ਦੱਸਣ ਲੱਗੇ ਹਾਂ ਕਿ ਆਪਾਂ ਕਿਸ ਤਰ੍ਹਾਂ ਲਗਾ ਸਕਦੇ ਹਾਂ। ਠੀਕ ਹੈ ਜੀ, ਸਭ ਤੋਂ ਪਹਿਲਾਂ ਅਸੀਂ ਕੀ ਕਰਨਾ, ਜਦੋਂ ਵੀ ਅਸੀਂ ਗੁੰਮ ਲੈਸ ਲਗਾਉਣੀ ਆ, ਸਭ ਤੋਂ ਪਹਿਲਾਂ ਅਸੀਂ ਘੇਰੇ ਦੀ ਮਾਰਕਿੰਗ ਕਰ ਲੈਣੀ ਆ। ਇਹ ਕਰੋ ਚੈੱਕ, ਹਾਫ ਕਰਕੇ ਜਿੰਨਾ ਅਸੀਂ ਘੇਰਾ ਰੱਖਣਾ, ਘੇਰੇ ਦੀ ਮਾਰਕਿੰਗ ਕਰ ਲੈਣੀ ਆ ਇਸ ਸਾਈਡ। ਉਸ ਤੋਂ ਬਾਅਦ ਜਿਹੜੀ ਅਸੀਂ ਘੇਰੇ ਦੀ ਮਾਰਕਿੰਗ ਕੀਤੀ ਹੋਈ ਆ, ਇਸ ਤੋਂ ਜਿਹੜੀ ਇਹ ਸਾਡੀ ਸਾਈਡ ਸਲਿੱਟ ਵਾਲੀ ਸਿਲਾਈ ਆ, ਇਹ ਦੇਖੋ ਸਾਈਡ ਸਲਿੱਟ ਵਾਲੀ ਸਿਲਾਈ ਆ, ਇਹ ਸਿਲਾਈ ਤੋਂ ਇੱਥੋਂ ਤੱਕ ਅਸੀਂ ਸਿੱਧਾ ਇੰਚ ਟੇਪ ਰੱਖ ਕੇ ਮਾਰਕਿੰਗ ਕਰ ਲੈਣੀ ਆ ਕਿ ਸਾਡੇ ਜਿਹੜੀ ਘੇਰੇ ਦੀ ਲੈਸ ਆ ਇੱਧਰ ਉੱਧਰ ਨਾ ਹੋਵੇ, ਪ੍ਰੋਪਰ ਸਿੱਧੀ ਜਾਵੇ। ਠੀਕ ਹੈ ਜੀ, ਤੇ ਹੁਣ ਇਸ ਤੋਂ ਬਾਅਦ ਅਸੀਂ ਕਮੀਜ਼ ਨੂੰ ਰੱਖਣਾ ਜੀ ਉਲਟਾ ਇਸ ਤਰ੍ਹਾਂ, ਔਰ ਇਹਦੇ ਉੱਪਰ ਅਸੀਂ ਲੈਸ ਰੱਖਣੀ ਆ ਜੀ ਸਿੱਧੀ ਇਸ ਤਰ੍ਹਾਂ। ਜਿਹੜੀ ਅਸੀਂ ਲੈਸ ਰੱਖਣੀ ਆ ਜੀ, ਉਹ ਜਿਹੜੀ ਅਸੀਂ ਇਹ ਸਾਈਡ ਸਲਿੱਟ ਵਾਲੀ ਸਿਲਾਈ ਲਗਾਈ ਹੋਈ ਆ, ਇਸ ਤੋਂ ਅੱਧਾ ਇੰਚ ਜਾਂ 1 ਇੰਚ ਉੱਪਰ ਰੱਖਣੀ ਆ ਇਸ ਤਰ੍ਹਾਂ। ਠੀਕ ਹੈ ਜੀ, ਹੁਣ ਅਸੀਂ ਲੈਸ ਦੇ ਬਿਲਕੁਲ ਕਿਨਾਰੇ ਕਿਨਾਰੇ ਤੇ ਸਿਲਾਈ ਲਗਾਉਣੀ ਹੈ। ਹਾਂਜੀ, ਇਹ ਕਰੋ ਚੈੱਕ, ਲੈਸ ਦੀ ਇਸ ਜਗ੍ਹਾ ਤੇ ਅਸੀਂ ਸਿਲਾਈ ਲਗਾਉਣੀ ਹੈ ਸਾਈਡ ਸਾਈਡ ਤੇ। ਹਾਂਜੀ, ਤੇ ਇਹ ਕਰੋ ਚੈੱਕ, ਲੈਸ ਦੇ ਬਿਲਕੁਲ ਸਾਈਡ ਸਾਈਡ ਤੇ ਅਸੀਂ ਸਿਲਾਈ ਲਗਾ ਲਈ ਹੋਈ ਆ। ਇਸ ਤੋਂ ਬਾਅਦ ਅਸੀਂ ਕਮੀਜ਼ ਨੂੰ ਸਿੱਧਾ ਕਰਨਾ ਹੈ ਇਸ ਤਰ੍ਹਾਂ। ਕਮੀਜ਼ ਨੂੰ ਸਿੱਧਾ ਕਰਨ ਤੋਂ ਬਾਅਦ ਅਸੀਂ ਇਹਨੂੰ ਡਬਲ ਫੋਲਡ ਕਰਨਾ ਹੈ। ਇੱਕ ਅਸੀਂ ਲੈਸ ਨੂੰ ਚੁੱਕ ਕੇ ਇਸ ਤਰ੍ਹਾਂ ਇੱਕ ਫੋਲਡ, ਉਸ ਤੋਂ ਬਾਅਦ ਇੱਥੋਂ ਦੂਜੇ ਵਾਲਾ ਫੋਲਡ ਇਸ ਤਰ੍ਹਾਂ। ਜਿਹੜੀ ਅਸੀਂ ਇਹ ਵਾਲੀ ਮਾਰਕਿੰਗ ਕੀਤੀ ਹੋਈ ਹੈ, ਇਸ ਮਾਰਕਿੰਗ ਦੇ ਉੱਪਰ ਇਸ ਤਰ੍ਹਾਂ। ਠੀਕ ਹੈ ਜੀ, ਇਸ ਤੋਂ ਬਾਅਦ ਅਸੀਂ ਬਿਲਕੁਲ ਸਾਈਡ ਸਾਈਡ ਤੇ ਸਿਲਾਈ ਲਗਾਉਣੀ ਹੈ। ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ, ਜਦੋਂ ਵੀ ਤੁਸੀਂ ਲੈਸ ਲਗਾਉਣੀ ਆ, ਤੁਸੀਂ ਕਮੀਜ਼ ਨੂੰ ਵੀ ਬਿਲਕੁਲ ਨਹੀਂ ਖਿੱਚਣਾ ਔਰ ਲੈਸ ਨੂੰ ਵੀ ਬਿਲਕੁਲ ਨਹੀਂ ਖਿੱਚਣਾ। ਲੈਸ ਔਰ ਕਮੀਜ਼ ਦੋਨੋਂ ਲੂਜ਼ ਰੱਖ ਕੇ ਸਿਲਾਈ ਲਗਾਉਣੀ ਹੈ। ਹਾਂਜੀ, ਤੇ ਇਹ ਸਿਲਾਈ ਜਿੱਦਾਂ ਅਸੀਂ ਕਿਨਾਰੇ ਕਿਨਾਰੇ ਲਗਾ ਰਹੇ ਹਾਂ, ਜਦੋਂ ਸਾਨੂੰ ਪ੍ਰੋਬਲਮ ਆਉਂਦੀ ਹੈ ਕਿ ਅਸੀਂ ਚਾਕ ਜਿੱਥੇ ਖਤਮ ਹੁੰਦਾ ਉੱਪਰ, ਇੱਥੋਂ ਅਸੀਂ ਕਿਸ ਤਰ੍ਹਾਂ ਸੈੱਟ ਕਰਨਾ ਲੈਸ ਨੂੰ। ਸਭ ਤੋਂ ਪਹਿਲਾਂ ਅਸੀਂ ਇਹ ਵਾਲੀ ਜਿਹੜੀ ਲੈਸ ਆ, ਇਹ ਜਿਹੜਾ ਕੱਪੜਾ ਹੈ ਅਸੀਂ ਖੋਲ੍ਹ ਕੇ ਇਹਨੂੰ ਸਾਈਡ ਕਰ ਲੈਣਾ ਇਸ ਤਰ੍ਹਾਂ। ਇਹ ਦੇਖੋ ਇਸ ਤਰ੍ਹਾਂ ਇਹ ਵਾਲੀ ਸਿਲਾਈ ਅਸੀਂ ਉੱਪਰ ਕੱਢ ਲਈ ਹੋਈ ਆ, ਜਿਹੜੀ ਇਹ ਅਸੀਂ ਲੈਸ ਲਗਾ ਰਹੇ ਹਾਂ ਇਹ ਇਸ ਸਿਲਾਈ ਦੇ ਉੱਪਰ ਰੱਖਣੀ ਹੈ ਇਸ ਤਰ੍ਹਾਂ। ਜਿੰਨੀ ਅਸੀਂ ਲੈਸ ਐਕਸਟਰਾ ਕੱਟੀ ਉੱਥੇ ਤੱਕ ਸਿਲਾਈ ਲਗਾਉਣੀ। ਹਾਂਜੀ, ਇਹ ਕਰੋ ਚੈੱਕ। ਠੀਕ ਹੈ ਜੀ, ਹੁਣ ਅਸੀਂ ਇੱਥੋਂ ਇਹਨੂੰ ਕੱਚੀ ਸਿਲਾਈ ਲਗਾ ਲਾਂਗੇ, ਜਿਹੜੀ ਤਰਪਾਈ ਤੋਂ ਬਾਅਦ ਅਸੀਂ ਖੋਲ ਦੇਣੀ ਹੈ।
ਹਾਂਜੀ, ਤੇ ਕਰੋ ਚੈੱਕ, ਪੂਰੀ ਫਿਨਿਸ਼ਿੰਗ ਨਾਲ ਸਾਡੀ ਜਿਹੜੀ ਲੈਸ ਆ ਲੱਗ ਗਈ ਹੋਈ ਆ। ਦੇਖੋ, ਇਸ ਚੀਜ਼ ਤੋਂ ਵੀ ਚੈੱਕ ਕਰੋ। ਇਹ ਦੇਖੋ, ਜਿਸ ਤਰ੍ਹਾਂ ਸਾਨੂੰ ਇੱਥੋਂ ਲੈਸ ਸੈੱਟ ਕਰਨ 'ਚ ਦਿੱਕਤ ਆਉਂਦੀ ਆ, ਤੁਸੀਂ ਇਹਨੂੰ ਉੱਪਰ ਤੱਕ ਹਾਫ ਇੰਚ, ਇਹ ਦੇਖੋ, ਸਿਲਾਈ ਤੋਂ ਹਾਫ ਇੰਚ ਉੱਪਰ ਤੱਕ ਰੱਖਣੀ ਹੈ ਤੇ ਇਹਦੀ ਸਿਲਾਈ ਉੱਪਰ ਤੱਕ ਲਗਾਉਣੀ ਹੈ ਹਾਫ ਇੰਚ। ਠੀਕ ਹੈ ਜੀ। ਇਹ ਦੇਖੋ, ਤੁਹਾਡੀ ਜਿਹੜੀ ਲੈਸ ਆ ਪ੍ਰੋਪਰ ਆਊਗੀ। ਬਾਕੀ ਵੀਡੀਓ ਨੂੰ ਲਾਸਟ ਤੱਕ ਦੇਖੋਗੇ, ਵੀਡੀਓ ਵਧੀਆ ਲੱਗੂਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜਾਏ। ਬਾਕੀ ਦੱਸਿਓ ਜਰੂਰ ਵੀਡੀਓ ਕਿੱਦਾਂ ਲੱਗੀ। Thank you so much.